ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ BABBU DAIRY FARM ਤੇ। ਤੇ ਅੱਜ ਦੀ ਵੀਡੀਓ ਮੇਰੇ ਪਿੰਡ, ਆਪਣੇ ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਬਾਈ ਕੋਲੇ ਪਹੁੰਚੇ ਆਪਾਂ ਤੇ ਦੋ ਨਗ ਸੇਲ ਆ ਤੇ ਸਾਰੀ ਜਾਣਕਾਰੀ ਲੈ ਕੇ ਦੇਵਾਂਗੇ ਬਾਈ ਤੋਂ ਵੀ 91 91 ਸੂਏ ਆ ਵਹਿੜ, ਡਿਟੇਲ ਸਾਰੀ ਪੁੱਛਾਂਗੇ ਤੇ ਤੋਰ ਕੇ ਵੀ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਵਿਕਰੀ ਵਾਲੇ ਪਸ਼ੂਆਂ ਦੀਆਂ ਇਸ ਤਰ੍ਹਾਂ ਵੀਡੀਓ ਲੈ ਕੇ ਆਉਂਦੇ ਰਿਹਾ ਕਰਾਂਗੇ, ਵਧੀਆ ਵਧੀਆ ਸਾਫ਼-ਸਾਫ਼ ਪਸ਼ੂ ਲਿਆਇਆ ਕਰਾਂਗੇ ਤੇ ਰੇਟ ਵੀ ਬਿਲਕੁਲ ਵਾਜਬ ਤੇ ਵੀਡੀਓ ਦੇ ਵਿੱਚ ਹੀ ਰੇਟ ਕਰਿਆ ਕਰਾਂਗੇ। ਬਣੇ ਰਹੋ ਵੀਡੀਓ ਦੇਖੋ ਐਂਡ ਤੱਕ ਤੇ ਆਜੋ ਮਿਲਾਉਣੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ।
ਬਾਈ ਮੇਰਾ ਨਾਮ ਨਿਹਾਲ ਸਿੰਘ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ। ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9501087642।
ਠੀਕ ਆ ਜੀ।
ਹਾਂਜੀ।
ਤੇ ਆਪਾਂ ਇਸ ਵਹਿੜ ਤੋਂ ਸ਼ੁਰੂ ਕਰ ਲਈਏ ਪਹਿਲਾਂ ਹੀ।
ਹਾਂਜੀ ਹਾਂਜੀ।
ਤੇ 91 ਸੂਏ ਜੀ ਇਹ?
ਇਹ ਬਾਈ ਤੀਜੇ ਸੂਏ ਆ।
ਠੀਕ ਆ ਜੀ।
ਠੀਕ ਹੈ, ਗੁਰਸਿੱਖ ਪਰਿਵਾਰ ਤੋਂ ਆਪਾਂ ਲਈ ਹੈ।
ਠੀਕ ਆ ਜੀ।
27 ਕਿਲੋ ਦੁੱਧ ਦਾ ਉਹਨਾਂ ਨੇ ਰਿਕਾਰਡ ਦਿੱਤਾ ਹੈਗਾ।
ਠੀਕ ਆ ਜੀ।
ਤੇ ਕੋਈ ਇਹੋ ਜਿਹੀ ਗੱਲ ਨਹੀਂ, ਗਾਂ ਪੂਰੀ ਸੀਲ ਠੰਡੀ ਆ, ਇਹ ਜਿਹੀ ਗੱਲ ਲੈ ਕੋਈ ਚੱਕਰ ਨਹੀਂ ਗਾ, ਜਿਵੇਂ ਮਰਜ਼ੀ ਲੇਵਾ ਵੇਖੋ ਨਾੜਾਂ ਪੂਰੀਆਂ ਮੋਟੀਆਂ।
ਠੀਕ ਆ ਜੀ। ਹਾਂਜੀ। ਥਣ ਹਵਾਨੇ ਦੀ ਤਾਂ ਆਪਾਂ ਤੋਰ ਕੇ ਵੀ ਦਿਖਾਵਾਂਗੇ।
ਹਾਂ, ਤੋਰ ਕੇ ਵੀ ਵਿਖਾਵਾਂਗੇ।
ਤੇ ਦੂਜੇ ਸੂਏ ਦਾ ਕਿੰਨਾ ਦੁੱਧ ਚੋਇਆ ਜੀ?
27 ਕਿਲੋ ਬਾਈ।
27 ਕਿਲੋ ਜੀ।
ਹਾਂ, ਹੁਣ ਬਸ ਇਹਦੇ ਦਿਨ ਪੂਰੇ ਆ, ਕੱਲ ਤੋਂ ਪੂਰੇ ਹੋ ਜਾਣੇ 14 ਤਰੀਕ ਤੋਂ ਤੇ ਪੂਰੇ।
ਹੁਣ ਕਿੰਨੇ ਦਿਨ ਲੈ ਜੂ ਸੂਣ ਚ? ਠੀਕ ਹੈ ਜੀ, 14 ਤਰੀਕ ਨੂੰ ਦਿਨ ਪੂਰੇ ਆ ਜੀ।
ਹਾਂ, 4-5 ਦਿਨ ਲੈ ਵੀ ਸਕਦੀ ਹੈ, ਲੈ ਜੂਗੀ 4-5 ਦਿਨ।
ਹਾਂਜੀ, ਹਜੇ ਤਾਂ ਢਿੱਲਾਂ ਢੁੱਲਾਂ ਰਹਿੰਦੀਆਂ ਹਨਾ ਲੇਵੇ ਚ।
ਹਾਂ, ਗਾਂ ਲੈ ਜਾਂਦੀ ਹੈ 10-12 ਦਿਨ ਉੱਤੇ।
ਲਓ ਤੋਰ ਕੇ ਦਿਖਾ ਦਿਓ, ਇੱਧਰ ਨੂੰ ਤੋਰ ਲਓ।
ਹੋਰ ਕਿਹੜਾ ਹਿਸਾਬ।
ਲਓ ਵੀ ਦੋਸਤੋ, ਵਹਿੜ ਬਹੁਤ ਵਧੀਆ, ਤੀਜੇ ਸੂਏ ਨੂੰ ਗੱਭਣ ਹੈ ਤੇ ਦਿਨ ਪੂਰੇ ਹੋ ਚੁੱਕੇ ਆ ਤੇ ਹਜੇ ਦਿਨ ਨਾ।
ਵੀ ਬਹੁਤ ਆ ਦੁੱਧ ਤਾਂ ਦੇਖੋ ਝੋਲੀ ਵੇਖ ਕਿੱਡੀ ਹੈ।
ਹਾਂਜੀ ਹਾਂਜੀ, ਊਂ ਵੀ ਵੇਟ ਬੂਟ ਵੀ ਬਹੁਤ ਆ ਵਹਿੜ ਦਾ ਤੇ ਥਣ ਹਵਾਨੇ ਦੀ ਵੀ ਪੂਰੀ ਸਾਫ਼ ਆ। ਤੇ ਇੱਥੋਂ ਰੋਕੋਗੇ? ਇੱਥੇ ਮਾੜਾ ਰੋਕ ਲਓ। ਲਓ ਬਈ, ਇੱਥੋਂ ਚੈੱਕ ਕਰਿਓ ਲੇਵਾ, ਨਾੜਾਂ ਨੂੜਾਂ ਬਹੁਤ ਸੋਹਣੀਆਂ ਲੇਵੇ ਤੇ ਥਣ ਵੀ ਕੱਲਾ ਕੱਲਾ ਥਣ ਲੱਗਿਆ ਵਾ। ਲੈ ਚਲੋ ਇੱਧਰ ਨੂੰ ਮੋੜ ਲਓ। ਵੇਟ ਵੀ ਹੈਵੀ ਵੇਟ ਦੀ ਆ ਪੂਰੀ, ਚੈੱਕ ਕਰੋ, ਕੁਆਲਿਟੀ ਬਹੁਤ ਵਧੀਆ। ਇੱਥੇ ਰੋਕੋ। ਲਓ ਵੀ, ਚਾਰੇ ਥਣ ਹੱਥ ਦੀ ਚਵਾਈ ਵਾਲੇ ਇੱਕੋ ਜਿਹੇ ਥਣ ਲੱਗੇ ਹੋਏ ਆ ਤੇ ਥਣ ਹਵਾਨੇ ਦੀ ਪੂਰੀ ਸਾਫ਼ ਆ। ਤੇ ਕੀ ਰੇਟ ਹੈ ਇਹਦਾ ਬਾਈ ਜੀ?
ਇਹਦਾ ਬਾਈ ਜੀ ਲੈਣ ਦੇਣੀ 1,05,000 ਰੁਪਏ।
ਠੀਕ ਹੈ ਜੀ, ਵਿੱਚੋਂ ਮਾਣ ਤਾਨ ਤਾਂ ਹੋ ਜੂ ਬੰਦਾ।
ਮਾਨ ਤਾਨ ਤੁਹਾਡੀ ਜਿਹੜਾ ਵੀਡੀਓ ਵੇਖ ਕੇ ਆਊਗਾ ਤਾਂ ਮਾਨ ਤਾਨ ਜ਼ਰੂਰ ਕਰਾਂਗੇ, ਜੀ ਗੱਲ ਨਹੀਂ ਨਾ ਕਰਕੇ।
ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਆਜੋ ਦੂਜੀ ਵਹਿੜ ਤੇ ਆਜੋ ਜੀ, ਇਹਦੀ ਦੇ ਦਿਓ ਡਿਟੇਲ।
ਇਹ ਵੀਰੇ ਪਹਿਲਾਂ ਭਲੂਣ ਵੈੜ ਆ, ਦੰਦੋਂ ਵੀ ਖੀਰੀ ਹੈ।
ਠੀਕ ਹੈ ਜੀ, ਭਲੂਣ ਵਹਿੜ ਹੀ ਹੈ ਤੇ ਖੀਰੀ ਦੰਦੋਂ।
ਹਾਂ, ਇਹ ਜੀ ਗੱਲ ਨਹੀਂ।
ਠੀਕ ਹੈ ਜੀ, ਇਹਦੇ ਕਿੰਨੇ ਕੁ ਦਾ ਟਾਈਮ ਰਹਿੰਦਾ ਜੀ ਹਜੇ?
ਇਹਦੇ ਦਿਨ 15 ਤੋਂ 20 ਦਿਨ ਲੈ ਜੂ ਜੀ ਹੋਰ ਇਹ।
15-20 ਦਿਨ ਲੈ ਜੂ ਹਨੇ।
ਹਾਂ ਹਾਂ, ਗਾਂ ਇਹ ਵੀ ਪੂਰੀ ਪਹਿਲਣ ਹੈ, ਜਿਵੇਂ ਕੋਈ ਚੱਕਰ ਹੀ ਨਹੀਂ ਲੈ, ਇਹ ਜੀ ਗੱਲ ਨਹੀਂ, ਠੰਡੀ ਸੀਲ ਹੈਗੀ।
ਹੁਣ ਲੇਵਾ ਪੱਟਣਾ ਸਟਾਰਟ ਕਰਿਆ ਹਜੇ ਤਾਂ ਹਨੇ। ਹਾਂਜੀ ਹਾਂਜੀ, ਠੰਡੀ ਸੀਲ ਹੈ ਵੀ ਹਨੇ। ਠੀਕ ਹੈ ਜੀ, ਤੇ ਇਹਦਾ ਰੇਟ ਜੀ?
ਹਾਂ, ਇਹਦਾ ਵੀਰੇ 70,000 ਰੁਪਏ।
ਠੀਕ ਹੈ ਜੀ, ਇਹਦੇ ਚ ਵੀ ਮਾਣ ਤਾਨ ਕਰਦੇ।
ਮਾਨ ਤਾਨ ਜ਼ਰੂਰ ਕਰਾਂਗੇ, ਤੁਹਾਡੀ ਵੀਡੀਓ ਵੇਖ ਕਿਹੜਾ ਬੰਦਾ ਆਊਗਾ ਤਾਂ ਪੱਕਾ ਮਾਨ ਤਾਨ ਕਰਾਂਗੇ ਜੀ ਗੱਲ ਨਹੀਂ।
ਠੀਕ ਹੈ ਜੀ, ਲਓ ਤੋਰ ਕੇ ਦਿਖਾ ਦਿਓ ਇਹ ਵੀ।
ਹਾਂਜੀ,
ਲਓ ਬਈ, ਇਹ ਭਲੂਣ ਵਹਿੜ ਆ, ਹਜੇ ਖੀਰੀ ਆ ਦੰਦੋਂ। ਤੇ 20-22 ਦਿਨ ਰਹਿੰਦੇ ਜੀ ਇਹਦੇ?
ਬਸ 15 ਤੋਂ 20 ਦਿਨ ਲੈ ਜੂ।
ਅੱਛਾ, 15-20 ਦਿਨ ਰਹਿੰਦੇ ਆ ਇਹਦੇ।
ਹਾਂ।
ਤੇ ਇਹ ਵੀ ਵਹਿੜ ਬਹੁਤ ਵਧੀਆ ਤਿਆਰ ਹੋਊ। ਲੇਵਾ ਹੁਣ ਪੱਟ ਲੈਣੇ ਆ, ਉਹ ਦੇਖੋ ਤੁਸੀਂ। ਇੱਥੇ ਰੋਕੋਗੇ ਮਾੜਾ ਜਿਹਾ? ਲੋ, ਝੋਲੀ ਝੋਲੀ ਬਹੁਤ ਸੋਹਣੀ ਕੱਢਦੀ ਆਉਂਦੀ ਆ। ਲੈ ਚੱਲੋ। ਕੱਦ ਕਾਠ ਇਹਦਾ ਵੀ ਵਹਿੜ ਦਾ ਬਹੁਤ ਵਧੀਆ।
ਦੂਜੀ ਗੱਲ ਹੈ ਭਾਈ, ਇਹ ਗਰਮੀ ਚੱਲਣ ਵਾਲੀਆਂ ਗਾਂਆਂ ਦੋਵੇਂ।
ਹਾਂਜੀ ਹਾਂਜੀ।
ਹਾਂ, ਦੂਜਾ ਗਾਂਆਂ ਫਾਰਮਾਂ ਕੋਲੋਂ ਹਾਂ ਕਦਾਂਗਾ ਬਹੁਤ ਆ।
ਹਾਂਜੀ, ਸਿਹਤ ਪੱਖੋਂ ਇਹ ਵੀ ਪੂਰੀ ਵਧੀਆ ਬਾਈ। ਲਓ ਵੀ ਜਿਹੜੇ ਭਰਾ ਨੂੰ ਪਸੰਦ ਹੋਵੇ ਵਹਿੜ, ਤੇ ਦੋ ਅੱਜ ਦੀ ਵੀਡੀਓ ਦੇ ਵਿੱਚ ਨਗ ਵਿਕਾਊ ਸੀਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ।